Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਇੱਕ ਅਜਿਹੇ ਘਰੇਲੂ ਨੁਸਖੇ ਦੇ ਬਾਰੇ ਵਿੱਚ ਦੱਸਾਂਗੇ ਜਿਸ ਦਾ ਸੇਵਨ ਕਰਕੇ ਤੁਸੀਂ ਦੋਸਤੋ ਇੱਕਦਮ ਤੰਦਰੁਸਤ ਰਹਿ ਸਕਦੇ ਹੋ। ਤੁਸੀਂ ਦੋਸਤੋ ਅਜਵਾਇਣ ਦਾ ਪਾਣੀ ਵੀ ਪੀਤਾ ਹੋਵੇਗਾ, ਜੀਰੇ ਦਾ ਪਾਣੀ ਵੀ ਪੀਤਾ ਹੋਵੇਗਾ ਅਤੇ ਦੋਸਤੋ ਮੇਥੀ ਦਾਣੇ ਦਾ ਪਾਣੀ ਵੀ ਪੀਤਾ ਹੋਵੇਗਾ। ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਜਿਸ ਦਾਣਿਆਂ ਦੇ ਪਾਣੀ ਦੇ ਸੇਵਨ ਬਾਰੇ ਦੱਸਾਂਗੇ, ਉਹ ਦੋਸਤੋ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੋਵੇਗਾ। ਤਾਂ ਇਹ ਚੀਜ਼ ਹੈ ਦੋਸਤੋ ਧਨੀਏ ਦੇ ਬੀਜਾਂ ਦਾ ਪਾਣੀ। ਜੇਕਰ ਤੁਹਾਨੂੰ ਪੇਟ ਸੰਬੰਧੀ ਕੋਈ ਵੀ ਰੋਗ ਹੋਵੇ, ਪੇਟ ਵਿੱਚ ਗੈਸ ਹੋਵੇ, ਕਬਜ਼ ਹੋਵੇ ਜਾਂ ਫਿਰ ਤੁਹਾਡਾ ਪਾਚਨ ਤੰਤਰ ਮਜ਼ਬੂਤ ਨਾ ਹੋਵੇ, ਤੁਹਾਨੂੰ ਯੂਰਿਕ ਐਸਿਡ ਦੀ ਸਮੱਸਿਆ ਹੋਵੇ, ਸ਼ੂਗਰ ਹੋਵੇ, ਥਾਇਰਾਇਡ ਹੋਵੇ ਜਾਂ ਫਿਰ ਤੁਹਾਡਾ ਖੂਨ ਵਿੱਚ ਗੰਦਗੀ ਹੋਵੇ, ਭਾਵ ਕਿ ਤੁਹਾਡਾ ਖੂਨ ਵੀ ਰੋਗ ਹੋਵੇ, ਤੁਹਾਡੇ ਸਰੀਰ ਵਿੱਚ ਕੋਲੇਸਟ੍ਰੋਲ ਦਾ ਲੈਵਲ ਵਧਿਆ, ਮੋਟਾਪਾ ਹੋਵੇ, ਵਾਲਾਂ ਸੰਬੰਧੀ ਕੋਈ ਵੀ ਦਿੱਕਤ ਹੋਵੇ ਜਾਂ ਫਿਰ ਚਮੜੀ ਸੰਬੰਧੀ।
ਸੰਬੰਧੀ ਕੋਈ ਸਾਫ਼ ਨਾ ਜਾਂ ਫਿਰ ਤੁਹਾਨੂੰ ਹੋਵੇ।
ਦੋਸਤੋ ਇੰਨੇ ਜ਼ਿਆਦਾ ਫਾਇਦੇ ਹਨ ਇਹ ਸਿਰਫ ਛੋਟੇ-ਛੋਟੇ ਦਾਣਿਆਂ ਦੇ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਹੜੀ ਬਿਮਾਰੀ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਇਸ ਦਾ ਸੇਵਨ ਕਰਨਾ ਹੈ। ਤਾਂ ਜੇਕਰ ਦੋਸਤੋ ਤੁਹਾਨੂੰ ਪੇਟ ਸੰਬੰਧੀ ਕੋਈ ਵੀ ਰੋਗ ਹੋਵੇ, ਦਿਲ ਸੰਬੰਧੀ ਕੋਈ ਵੀ ਰੋਗ ਜਾਂ ਫਿਰ ਸ਼ੂਗਰ ਹੋਵੇ, ਤਾਂ ਤੁਸੀਂ ਇੱਕ ਚਮਚ ਧਨੀਏ ਦੇ ਬੀਜਾਂ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਿਲਾਸ ਪਾਣੀ ਵਿੱਚ ਭਿਉਂ ਕੇ ਰੱਖ ਦੇਣਾ ਹੈ ਅਤੇ ਦੋਸਤੋ ਸਵੇਰੇ ਇਸ ਨੂੰ ਉਬਾਲ ਕੇ ਇਸ ਵਿੱਚ ਕਾਲਾ ਨਮਕ ਮਿਲਾ ਕੇ ਚਾਹ ਦੀ ਤਰ੍ਹਾਂ ਇਸ ਨੂੰ ਸਿਪ-ਸਿਪ ਕਰਕੇ ਪੀਣਾ ਹੈ। ਅੱਗੇ ਗੱਲ ਕਰਦੇ ਹਾਂ ਦੋਸਤੋ ਥਾਇਰਾਇਡ ਦੀ। ਜੇਕਰ ਦੋਸਤੋ ਤੁਹਾਨੂੰ ਥਾਇਰਾਇਡ ਦੀ ਸਮੱਸਿਆ ਹੋਵੇ ਤਾਂ 4 ਚਮਚ ਧਨੀਏ ਦੇ ਬੀਜਾਂ ਨੂੰ 2 ਗਿਲਾਸ ਪਾਣੀ ਵਿੱਚ ਪਾ ਕੇ ਰਾਤ ਨੂੰ ਭਿਉਂ ਕੇ ਰੱਖ ਦੇਣਾ ਹੈ ਅਤੇ ਸਵੇਰੇ ਇਸ ਨੂੰ ਚੰਗੀ ਤਰ੍ਹਾਂ ਉਬਾਲਣਾ ਹੈ। ਇਸ ਦਾ ਸੇਵਨ ਦੋਸਤੋ ਤੁਸੀਂ ਸਵੇਰੇ ਖਾਲੀ ਪੇਟ, ਕੋਈ ਵੀ ਰੋਗ ਹੋਵੇ ਤਾਂ ਵੀ ਦੋਸਤੋ ਤੁਸੀਂ ਧਨੀਏ ਦੇ ਬੀਜਾਂ ਦਾ ਪਾਣੀ ਆਪਣੀਆਂ ਅੱਖਾਂ ਵਿੱਚ ਪਾ ਸਕਦੇ ਹੋ।
ਅੱਖਾਂ ਸੰਬੰਧੀ ਕਰਨਾ।
ਕੁਝ ਬੂੰਦਾਂ ਆਪਣੀਆਂ ਅੱਖਾਂ ਵਿੱਚ ਪਾਉਣ ਨਾਲ ਦੋਸਤੋ ਤੁਹਾਨੂੰ ਇਸ ਤੋਂ ਬਹੁਤ ਰਾਹਤ ਮਿਲੇਗੀ। ਚਮੜੀ ਸੰਬੰਧੀ ਕੋਈ ਵੀ ਰੋਗ ਹੋਵੇ ਤਾਂ ਤੁਸੀਂ ਧਨੀਏ ਦੇ ਬੀਜਾਂ ਵਾਲੇ ਪਾਣੀ ਨਾਲ ਆਪਣੇ ਚਿਹਰੇ ਨੂੰ ਧੋਣਾ ਹੈ। ਤਾਂ ਦੋਸਤੋ ਇਹ ਸੀ ਸਾਡੇ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ। ਤਾਂ ਦੋਸਤੋ ਖੁਸ਼ ਰਹੋ, ਤੰਦਰੁਸਤ ਰਹੋ, ਧੰਨਵਾਦ।